ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਸਭ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਕਹਾਣੀ ਉੱਥੋਂ ਹੀ ਸ਼ੁਰੂ ਕਰਾਂਗੇ ਜਿੱਥੋਂ ਕੱਲ੍ਹ ਛੱਡੀ ਸੀ, ਮਤਲਬ ਮਾਸਟਰ ਤਾਰਾ ਸਿੰਘ ਅਹ ਮਾ- ਪ੍ਰਤਾਪ ਸਿੰਘ ਕੈਰੋਂ ਸਾਹਿਬ ਦੀ। ਕੈਰੋਂ ਸਾਹਿਬ ਨੇ ਬਹੁਤ ਕੁਝ ਚੰਗਾ ਕੀਤਾ ਪੰਜਾਬ ਲਈ, ਪਰ ਜੋ ਕੁਝ ਉਹਨੇ ਲਾਸਟ ਆਪਣੇ ਜੀਵਨ ਦੇ ਵਿੱਚ ਪੰਜਾਬ ਲਈ ਮਾੜੇ ਕੰਮ ਕੀਤੇ, ਉਹਨਾਂ ਮਾੜੇ ਕੰਮਾਂ ਦਾ ਲੇਖਾ ਜੋਖਾ ਆਪਾਂ ਅੱਜ ਦੇਖਾਂਗੇ। ਕੱਲ੍ਹ ਚਲੋ ਜਿਹੜੀ ਕਹਾਣੀ ਤੁਰੀ ਸੀਗੀ, ਉਹ ਤੋਂ ਕੰਮ ਸ਼ੁਰੂ ਕਰਦੇ ਹਾਂ। ਦੇਖੋ, ਇਹਨੇ ਦੂਸਰਾ ਕੰਮ ਸਿੱਖਾਂ ਦੇ ਨਾਲ ਸਭ ਤੋਂ ਜਿਹੜਾ ਮਾੜਾ ਕੀਤਾ, ਉਹ ਇਹ ਸੀਗਾ ਕਿ ਅਕਾਲੀ ਦਲ ਨੂੰ ਜਿਹੜੇ ਪੰਥਕ ਜਜ਼ਬੇ ਵਾਲੇ ਲੋਕ ਸੀਗੇ, ਉਹਨਾਂ ਲੋਕਾਂ ਦੇ ਹੱਥਾਂ ਵਿੱਚੋਂ ਕੱਢ ਕੇ ਮਾੜੇ ਲੋਕਾਂ ਦੇ ਕਹਿ ਲਓ ਕਿ ਹੱਥਾਂ ਦੇ ਵਿੱਚ ਫੜਾ ਦਿੱਤਾ, ਜਿਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਆਉਂਦਾ ਜੀ। ਪੈਸੇ ਦੀ ਖਾਤਰ, ਤਾਕਤ ਦੀ ਖਾਤਰ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਸੀਗਾ, ਉਹ ਇਹਨਾਂ ਮਾੜੇ ਲੋਕਾਂ ਦੇ ਹੱਥਾਂ ਦੇ ਵਿੱਚ ਚਲਾ ਗਿਆ ਔਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਬਾਅਦ ਦੇ ਵਿੱਚੋਂ shiromani akali dal ਦੇ ਨਾਲ ਕੀ ਕੀਤਾ ਜਾਂ ਪੰਜਾਬ ਦੇ ਨਾਲ ਕੀ ਕੀਤਾ, ਇਹ ਸਭ ਕੁਝ ਤੁਸੀਂ ਜਾਣਦੇ ਹੋ। ਦੂਸਰਾ, ਪ੍ਰਤਾਪ ਸਿੰਘ ਕੈਰੋਂ ਨੇ ਹੀ ਪੰਜਾਬ ਦੇ ਵਿੱਚ ਪਹਿਲੀ ਵਾਰੀ ਸਿਆਸਤ ਦੇ ਵਿੱਚ ਜਾਤ ਪਾਤ ਦਾ ਮਤਲਬ ਰੌਲਾ ਜਿਹੜਾ ਉਹ ਸ਼ੁਰੂ ਕੀਤਾ। ਇੱਕ ਇਹਨੇ ਗਪਾੜਾ ਛਡਾਇਆ ਜੀ, ਕਹਿੰਦਾ ਕਿ ਅੰਗਰੇਜ਼ ਤਾਂ ਸਭ ਕੁਝ ਦਿੰਦੇ ਸੀਗੇ, ਪਰ ਪੰਜਾਬ ਦੇ ਸਿੱਖ ਲੀਡਰ ਜਿਹੜੇ ਸੀ, ਇਹ ਹੀ ਉਹਨਾਂ ਕੋਲ ਕੁਝ ਲੈ ਨਹੀਂ ਸਕੇ। ਇਹ ਗਪਾੜਾ ਇਹਨੇ ਉਦੋਂ ਛੱਡਿਆ ਜਦੋਂ ਗੁਰਦੁਆਰਾ ਸਾਹਿਬ ਦੀਆਂ ਚੋਣਾਂ ਹੋ ਰਹੀਆਂ ਸੀਗੀਆਂ ਔਰ ਇਹ ਛਡਾਇਆ ਗਿਆ। ਇੱਕ ਇਹਨੇ ਸਾਧ ਸੰਗਤ ਬੋਰਡ ਬਣਾਇਆ ਹੋਇਆ ਸੀਗਾ ਜੀ, ਆਪਣੀ ਇੱਕ ਕਮੇਟੀ ਬਣਾਈ ਹੋਈ ਸੀਗੀ ਉਹਦੇ ਮੈਂਬਰਾਂ ਦੇ ਕੋਲੋਂ। ਜਾਣ ਬੁੱਝ ਕੇ ਇਹ ਕਾਰਵਾਈ ਪੂਰੀ ਕਰਵਾਈ ਗਈ ਤਾਂ ਕਿ ਪੁਰਾਣੀ ਲੀਡਰਸ਼ਿਪ ਜਿਹੜੀ ਤਗੜੀ ਆ ਉਹ ਬਦਨਾਮ ਹੋ ਜਾਏ ਔਰ ਜਿਹੜੀ ਨਵੀਂ ਲੀਡਰਸ਼ਿਪ ਇਹਨੇ ਖੜੀ ਕੀਤੀ ਹੈ ਬਾਦਲ ਵਰਗੇ, ਜਿਹੜਾ ਕਿ ਇਹਦਾ ਕੁੜਮ ਸੀਗਾ ਜੀ, ਉਹ ਜਿਹੜੇ ਨੇ ਉਹ ਚੰਗੇ ਹੋ ਜਾਣ। ਮਾਸਟਰ ਤਾਰਾ ਸਿੰਘ ਔਰ ਗਿਆਨੀ ਕਰਤਾਰ ਸਿੰਘ ਸੀ, ਉਹਨਾਂ ਨੇ ਉਸ ਟਾਈਮ ਜਿਹੜਾ ਅੰਗਰੇਜ਼ ਵਾਇਸਰਾਏ ਸੀਗਾ ਉਹਦੇ ਕੋਲ ਗਏ ਔਰ ਪੰਜਾਬੀ ਸੂਬੇ ਦੀ ਮੰਗ ਕੀਤੀ, ਪਰ ਉਹਨੇ ਵੀ ਇਹਨਾਂ ਦੀ ਇੱਕ ਗੱਲ ਨਾ ਸੁਣੀ ਔਰ ਭਜਾ ਦਿੱਤਾ। ਮਤਲਬ ਸਗੋਂ ਉਲਟੀ ਉਹਨੇ ਇਹ ਸਲਾਹ ਦਿੱਤੀ ਸੀਗੀ ਕਿ ਜਿਹੜੇ ਸਿੱਖ ਨੇ ਇਹ ਪਾਕਿਸਤਾਨ ਦੇ ਵਿੱਚ ਸ਼ਾਮਲ ਹੋ ਜਾਣ, ਕਿਉਂਕਿ ਪਾਕਿਸਤਾਨ ਵਾਲੇ ਵੀ ਉਸ ਟਾਈਮ ਦਬਾਅ ਪਾ ਰਹੇ ਸੀਗੇ ਅੰਗਰੇਜ਼ਾਂ ਤੇ। ਉਹ ਇਸ ਕਰਕੇ ਕਿਉਂਕਿ ਉਸ ਟਾਈਮ ਪੰਜਾਬ ਦੇ ਵਿੱਚ ਮੁਸਲਮਾਨ ਆਬਾਦੀ ਜਿਹੜੀ ਹੈ ਬਵੰਜਾ ਪਰਸੈਂਟ ਸੀਗੀ ਔਰ ਪਾਕਿਸਤਾਨ ਨੂੰ ਪੰਜਾਬ, ਪੂਰਾ ਪੰਜਾਬ ਨੂੰ ਪਾਕਿਸਤਾਨ ਦੇ ਵਿੱਚ ਜਾਣੋਂ ਰੋਕਣ ਲਈ ਸਿਰਫ ਸਿੱਖ ਹੀ ਸੀਗੇ ਜਿਹੜੇ ਮਤਲਬ ਜ਼ੋਰ ਲਾ ਰਹੇ ਸੀਗੇ ਕਿ ਉੱਧਰ ਨਾ ਚਲੇ ਜੇ, ਇਹ ਪੰਜਾਬ ਜਿਹੜਾ ਇੰਡੀਆ ਦੇ ਵਿੱਚ ਰਵੇ ਥੋੜ੍ਹਾ ਬਹੁਤ। ਦੇਖੋ, ਅੰਗਰੇਜ਼ਾਂ ਨੇ ਵੀ ਸਿੱਖਾਂ ਨੂੰ ਵਰਲਡ ਵਾਰ ਵਨ ਦੇ ਵਿੱਚ ਵੀ ਵਰਤਿਆ, ਟੂ ਦੇ ਵਿੱਚ ਵੀ ਵਰਤਿਆ, ਤੇ ਜਦੋਂ ਕੁਛ ਦੇਣ ਦੀ ਵਾਰੀ ਆਈ ਤਾਂ ਦਿੱਤਾ ਉਹਨਾਂ ਨੇ ਸਾਨੂੰ ਵੀ ਕੁਝ ਨਹੀਂ।
ਔਰ ਇਸ ਧੱਕੇ ਦੇ ਵਿਰੁੱਧ ਉਸ ਟਾਈਮ ਕੈਰੋਂ ਸਾਹਿਬ ਜਿਹੜੇ ਆ ਸਭ ਤੋਂ ਤਗੜੇ ਲੀਡਰ ਸੀਗੇ, ਪਰ ਕੁਛ ਨਹੀਂ ਬੋਲਿਆ, ਬਿਲਕੁਲ ਵੀ ਆਪਣਾ ਮੂੰਹ ਬੰਦ ਕੀਤਾ। ਜੋ ਵੀ ਨਹਿਰੂ ਨੇ ਵਾਅਦੇ ਕੀਤੇ ਉਹ ਵੀ ਨਹੀਂ ਪੂਰੇ ਹੋਏ, ਤਾਂ ਵੀ ਨਹੀਂ ਇਹ ਬੋਲਿਆ। ਜੇ ਅੰਗਰੇਜ਼ਾਂ ਨੇ ਜਿਹੜੇ ਵਾਅਦੇ ਕੀਤੇ ਉਹ ਪੂਰੇ ਨਹੀਂ ਕੀਤੇ, ਇਹ ਤਾਂ ਨਹੀਂ ਬੋਲਿਆ। ਅਸਲ ਦੇ ਵਿੱਚ ਬੋਲਿਆ ਇਹ ਤਾਂ ਨਹੀਂ ਕਿਉਂਕਿ ਇਹਦਾ ਇੱਕ ਸੁਪਨਾ ਸੀ। ਇਹਦਾ ਸੁਪਨਾ ਸੀ ਜੀ ਆਜ਼ਾਦ ਭਾਰਤ ਦਾ ਡਿਫੈਂਸ ਮਿਨਿਸਟਰ ਬਣਨਾ, ਜਿਹਨੂੰ ਪੂਰਾ ਕਰਨ ਲਈ ਇਸ ਬੰਦੇ ਨੂੰ ਕੁਛ ਵੀ ਕਰਨਾ ਪਏ ਤੇ ਇਹ ਕਰ ਸਕਦਾ ਸੀ। ਪੰਜਾਬ ਦੀ ਸਿਆਸਤ ਦੇ ਵਿੱਚ ਭੁਚਾਲ ਤੱਕ ਲਿਆਤਾ ਇਸ ਬੰਦੇ ਨੇ ਆਪਣਾ ਸੁਪਨਾ ਪੂਰਾ ਕਰਨ ਲਈ, ਪਰ ਨਹੀਂ ਹੋਇਆ। ਜਿਨ੍ਹਾਂ ਪੰਜਾਬੀਆਂ ਦੇ ਖਾਸ ਕਰਕੇ ਸਿੱਖਾਂ ਨੇ ਦੇਸ਼ ਦੀ ਆਜ਼ਾਦ ਕਰਵਾਉਣ ਦੇ ਲਈ ਅਹਿਮ ਹਿੱਸਾ ਪਾਇਆ, ਉਹਨਾਂ ਨੂੰ ਇਹ ਕੁਝ ਨਾ ਦੇਣ ਦੀ ਨੀਤੀ ਜਿਹੜੀ ਹੈ ਇਹ ਕਿਵੇਂ ਬਣੀ ਬਣੀ ਇਸ ਪਿੱਛੇ ਬੜੇ ਵੱਡੇ ਕਾਰਨ ਨੇ ਔਰ ਬੜੀ ਲੰਮੀ ਕਹਾਣੀ ਹੈ। ਜੇ ਛੋਟੇ ਜਿਹੇ ਸੰਖੇਪ ਦੇ ਵਿੱਚ ਵੇਖਿਆ ਜਾਵੇ ਤੇ ਉਹ ਤੁਹਾਨੂੰ ਦੱਸਦੇ ਆ ਕਿ ਜਦੋਂ ਚਲਾਕ ਅੰਗਰੇਜ਼ ਦੇਸ਼ ਛੱਡ ਰਿਹਾ ਸੀਗਾ ਨਾ, ਉਸ ਟਾਈਮ ਉਹਨੇ ਨਹਿਰੂ ਦੇ ਜਾਂ ਪਾਕਿਸਤਾਨ ਦੇ ਜਿਹੜੇ ਲੀਡਰ ਸੀਗੇ, ਜਿਨ੍ਹਾਂ ਨੂੰ ਉਹਨੇ ਸੁਭਾਸ਼ ਚੰਦਰ ਨੂੰ ਬੋਸ ਵਰਗਿਆਂ ਨੂੰ ਪਿਛਾਂਹ ਕਰਕੇ ਤੇ ਇਹ ਨਹਿਰੂ ਵਰਗਿਆਂ ਨੂੰ ਗੱਦੀ ਤੇ ਬਿਠਾਇਆ ਸੀਗਾ, ਇਹਨਾਂ ਦੇ ਕੰਨਾਂ ਦੇ ਵਿੱਚ ਉਹਨੇ ਕੁਝ ਅਹਿਮ ਕਹਿ ਲਓ ਜਾਂ ਸੁਝਾਅ, ਸਲਾਹਾਂ ਇਹਨਾਂ ਦੇ ਕੰਨਾਂ ਦੇ ਵਿੱਚ ਪਾਈਆਂ। ਉਹ ਤਾਂ ਪਾਈਆਂ ਕਿ ਸਾਡੇ ਨਿਕੰਮੇ ਲੀਡਰ ਜਿਹੜੇ ਨੇ ਉਹ ਸਦਾ ਲਈ ਅੰਗਰੇਜ਼ ਦੀ ਸਲਾਹ ਤੇ ਹੀ ਨਿਰਭਰ ਹੋ ਜਾਣ। ਇਹ ਸਲਾਹ, ਇਹ ਮਸ਼ਵਰੇ ਨਹਿਰੂ ਨੂੰ ਇੰਨੇ ਚੰਗੇ ਲੱਗੇ ਕਿ ਇਸ ਨੇ ਕੀਤਾ ਕੀ ਕਿ ਪਹਿਲਾ ਜਦੋਂ ਭਾਰਤ ਆਜ਼ਾਦ ਹੋਇਆ, ਪਹਿਲਾ ਗਵਰਨਰ ਜਨਰਲ ਇਹਨੇ ਇੱਕ ਅੰਗਰੇਜ਼ ਮਾਊਂਟ ਬੈਟਨ, ਲਾਰਡ ਮਾਊਂਟ ਬੈਟਨ ਉਹਨੂੰ ਰੱਖ ਲਿਆ ਜੀ ਪਹਿਲਾ ਗਵਰਨਰ ਜਨਰਲ ਆਪਣਾ। ਉਸ ਬੰਦੇ ਨੇ ਨਹਿਰੂ ਨੂੰ ਇੱਕ ਲੈਟਰ ਲਿਖਿਆ ਆਪਣੇ ਦਸਤਖਤਾਂ ਤੋਂ ਬਗੈਰ, ਔਰ ਉਸ ਲੈਟਰ ਦੇ ਵਿੱਚ ਉਹਨੇ ਸਿੱਖਾਂ ਪ੍ਰਤੀ ਜੋ ਨਹਿਰੂ ਨੂੰ ਸੁਝਾਅ ਦਿੱਤੇ ਉਹ ਸੀਗੇ ਕਿ ਭਾਰਤ ਦੀ ਸਲਾਮੀਅਤ ਨੂੰ ਜਦੋਂ ਵੀ ਖਤਰਾ ਹੋਏਗਾ ਪੰਜਾਬ ਵੱਲੋਂ ਹੋਏਗਾ, ਕਿਉਂਕਿ ਪੰਜਾਬ ਦੇ ਸਿੱਖ ਜਿਹੜੇ ਇਹ ਖਾਲਿਸਤਾਨ ਦਾ ਵਿਚਾਰ ਅਜੇ ਕਹਿੰਦਾ ਆਪਣੇ ਦਿਲ ਚੋਂ ਨਹੀਂ ਭੁੱਲੇ। ਜਿਹੜਾ ਇਹਨਾਂ ਨੇ ਪਹਿਲਾਂ ਰਾਜ ਕੀਤਾ ਹੈ ਹਰੀ maharaja ranjit singh ਵਾਲਾ ਰਾਜ, ਉਹਦਾ ਵਿਚਾਰ ਆਪਣੇ ਦਿਲ ਚੋਂ ਨਹੀਂ ਭੁੱਲੇ। ਔਰ ਜਿੰਨੀ ਛੇਤੀ ਪੰਜਾਬ ਦੇ ਵਿੱਚ ਸਿੱਖ ਸ਼ਕਤੀ ਬਣ ਕੇ ਉੱਭਰੇਗੀ, ਉਨੀ ਛੇਤੀ ਹੀ ਇਹ ਤੇਰੇ ਕੋਲੋਂ ਖਾਲਿਸਤਾਨ ਮੰਗਣਗੇ।
ਔਰ ਨਾਲ ਹੀ ਉਹਨੇ ਨਹਿਰੂ ਨੂੰ ਦੱਸਿਆ ਕਿ ਇਹਨਾਂ ਨੇ ਤੇਰੇ ਕੋਲੋਂ ਲੈ ਵੀ ਲੈਣਾ, ਕਿਉਂਕਿ ਇਹਨਾਂ ਦੇ ਵਿੱਚ ਇੰਨੀ ਕਾਬਲੀਅਤ ਹੈ। ਇਸ ਕਰਕੇ ਕਹਿੰਦਾ ਕਿ ਅੰਗਰੇਜ਼ ਲਾਰਡ ਮਾਊਂਟਬੈਟਨ ਨੇ ਉਹਨੂੰ ਉਸੇ ਲੈਟਰ 'ਚ ਲਿਖਿਆ ਕਿ ਅੰਗਰੇਜ਼ਾਂ ਨੇ ਤੇ ਸਿੱਖਾਂ ਨਾਲ ਕੋਈ ਜ਼ਿਆਦਾ ਵਾਅਦੇ ਨਹੀਂ ਕੀਤੇ, ਪਰ ਤੁਸੀਂ ਬਹੁਤ ਵਾਅਦੇ ਕੀਤੇ ਇਹਨਾਂ ਦੇ ਨਾਲ, ਔਰ ਮੇਰੀ ਸਲਾਹ ਹੈ ਕਿ ਉਹਨਾਂ ਨੂੰ ਪੂਰਾ ਕਰਨ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਸੋਚ ਵਿਚਾਰ ਜ਼ਰੂਰ ਕਰ ਲੈਣਾ। ਇਹ ਲੈਟਰ ਕੁਛ ਹੀ ਸਿਆਸਤਦਾਨਾਂ ਨੂੰ ਜਾਂ ਲੀਡਰਾਂ ਨੂੰ ਪੜ੍ਹਾਇਆ ਗਿਆ ਜੀ ਨਹਿਰੂ ਵੱਲੋਂ, ਪਰ ਜਿਨ੍ਹਾਂ ਨੇ ਪੜ੍ਹਿਆ ਉਹਨਾਂ ਨੂੰ ਵੀ ਹੈਰਾਨੀ ਹੋਈ ਕਿ ਇੰਨਾ ਕੁਛ, ਇੰਨੀਆਂ ਕੁਰਬਾਨੀਆਂ ਕਰਨ ਵਾਲੀ ਕੌਮ ਦੇ ਨਾਲ ਇਹ ਕੁਛ ਕਿਉਂ ਕੀਤਾ ਜਾ ਰਿਹਾ। ਇਸ ਦਾ ਕਿਸੇ ਨੇ ਵਿਰੋਧ ਨਹੀਂ ਕੀਤਾ ਔਰ ਇਸ ਦਾ ਇਸ ਲੈਟਰ ਦਾ ਸਮਰਥਨ ਕਰਨ ਵਾਲਿਆਂ ਦੇ ਵਿੱਚ ਸਿੱਖ ਲੀਡਰ ਪ੍ਰਤਾਪ ਸਿੰਘ ਕੈਰੋਂ ਜਿਹੜਾ ਹੈ ਉਹ ਸਭ ਤੋਂ ਮੋਹਰੀ ਸੀਗਾ। ਇਹਦੀਆਂ ਇਹ ਕਰਤੂਤਾਂ ਜਦੋਂ ਮੈਂ ਪੜ੍ਹੀਆਂ ਕੈਰੋਂ ਸਾਹਿਬ ਦੀਆਂ, ਇਹਨੂੰ ਸਾਹਿਬ ਕਹਿਣ ਨੂੰ ਤੇ ਜੀ ਨਹੀਂ ਕਰਦਾ, ਕੁਛ ਹੋਰ ਹੀ ਕਹਿਣ ਨੂੰ ਜੀ ਕਰਦਾ, ਪਰ ਕਰੇ ਕੀ, ਇਹ ਇੱਕ ਮਾਣਯੋਗ ਸੰਵਿਧਾਨਕ ਅਹੁਦੇ ਤੇ ਰਿਹਾ ਹੈ, ਇਸ ਕਰਕੇ ਇਹਨੂੰ ਬੰਦੇ ਨੂੰ ਕੁਝ ਆਪਾਂ ਕਹਿ ਨਹੀਂ ਸਕਦੇ। ਪ੍ਰਤਾਪ ਸਿੰਘ ਕੈਰੋਂ ਨੂੰ ਜਵਾਹਰ ਲਾਲ ਨਹਿਰੂ ਜਿਹੜਾ ਹੈ ਇਹ ਇਹਨੂੰ ਪੰਜਾਬ ਦਾ ਸ਼ੇਰ ਕਹਿ ਕੇ ਵਡਿਆਉਂਦਾ ਸੀਗਾ ਜੀ, ਫੁੱਲੀਆਂ ਪਾਉਂਦਾ ਸੀ, ਔਰ ਫੁੱਲੀਆਂ ਤੁਹਾਨੂੰ ਪਤਾ ਕਿਹਨਾਂ ਨੂੰ ਪਾਈਆਂ ਜਾਂਦੀਆਂ ਨੇ। ਔਰ ਇਸ ਬਾਂਦਰ ਨੂੰ ਇਹ ਨਹੀਂ ਸਮਝ ਲੱਗੀ ਕਿ ਇਹ ਬੰਦਾ ਮੈਨੂੰ ਵਰਤ ਰਿਹਾ ਹੈ, ਮੈਨੂੰ ਦੇਣਾ ਇਹਨੇ ਕੁਛ ਨਹੀਂ, ਪੰਜਾਬ ਨੂੰ ਦੇਣਾ ਇਹਨੇ ਕੁਛ ਨਹੀਂ। ਦੇਖੋ ਪੰਜਾਬ ਦੇ ਪਾਣੀ ਇਹਨੇ ਗਵਾ ਦਿੱਤੇ, ਇਹ ਕੋਈ ਕੁਛ ਨਹੀਂ ਬੋਲਿਆ। ਪੰਜਾਬ ਦੀ ਸਿਆਸਤ ਦੇ ਜਿਹੜੇ ਬੋਹੜ ਪਿਛਲੇ ਬੈਠੇ ਸੀਗੇ ਉਹਨਾਂ ਨੂੰ ਖਤਮ ਕਰਨ ਤੱਕ ਗਏ, ਇਹ ਕੁਛ ਨਹੀਂ ਬੋਲਿਆ। ਜੋ ਵੀ ਅੰਗਰੇਜ਼ ਨੇ ਜਾਂ ਕਾਂਗਰਸ ਨੇ ਸਿੱਖਾਂ ਦੇ ਨਾਲ ਵਾਅਦੇ ਕੀਤੇ ਸੀਗੇ ਉਹਨਾਂ ਨੂੰ ਕਿਸੇ ਨੇ ਪੂਰਾ ਨਹੀਂ ਕੀਤਾ, ਇਹ ਨਹੀਂ ਬੋਲਿਆ। ਤੇ ਪੰਜਾਬ ਦਾ ਸ਼ੇਰ, ਪੰਜਾਬ ਦਾ ਸ਼ੇਰ ਕਹਿ ਕੇ ਇਹਨੂੰ ਵਡਿਆਉਂਦੇ ਰਹੇ। ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਨਹਿਰੂ ਨੇ ਇਹਨੂੰ ਇਹ ਦਿੱਤੀ ਕਿ ਤੂੰ ਮਾਸਟਰ ਤਾਰਾ ਸਿੰਘ ਨੂੰ ਸਿਆਸੀ ਤੌਰ ਤੇ ਖਤਮ ਕਰੇਗਾ, ਔਰ ਇਹ ਕੰਮ ਇਹਨੇ ਆਪਣੀ ਭਲੀ ਭਾਂਤੀ ਕੀਤਾ। ਸਿਰਫ ਕਿਹਦੇ ਲਈ? ਕਿ ਮੈਂ ਡਿਫੈਂਸ ਮਿਨਿਸਟਰ ਬਣ ਜਾ। ਹਾਲਾਂਕਿ ਮਾਸਟਰ ਤਾਰਾ ਸਿੰਘ ਨੇ ਨਹਿਰੂ ਦੇ ਨਾਲ ਵੀ ਗੱਲ ਕੀਤੀ, ਗੱਲ ਕੀ ਕੀਤੀ, ਇੱਕ ਦੋ ਵਾਰੀ ਉਹਦਾ ਝਗੜਾ ਵੀ ਹੋਇਆ ਨਹਿਰੂ ਦੇ ਨਾਲ ਕਿ ਤੁਸੀਂ ਸਾਨੂੰ ਜੇ ਪੂਰੇ ਦੇਸ਼ ਦੇ ਵਿੱਚ ਭਾਸ਼ਾ ਦੇ ਆਧਾਰ ਤੇ ਸੂਬੇ ਬਣ ਰਹੇ ਤੇ ਪੰਜਾਬੀ ਸੂਬਾ ਭਾਸ਼ਾ ਦੇ ਆਧਾਰ ਤੇ ਕਿਉਂ ਨਹੀਂ ਬਣਾਇਆ ਜਾ ਰਿਹਾ। ਪਰ ਨਹਿਰੂ ਨੇ ਇੱਕ ਵਾਰ ਵੀ ਉਹਦੀ ਗੱਲ ਨਹੀਂ ਮੰਨੀ। ਸਗੋਂ ਇੱਕ ਗੁਰਮੁਖ ਸਿੰਘ ਮੁਸਾਫਰ ਹੈ ਜੀ, ਕੋਈ ਉਸ ਵੇਲੇ ਮਿਨਿਸਟਰ ਹੋਏਗਾ ਜਾਂ ਕੋਈ ਹੋਏਗਾ ਉਹਨਾਂ ਦਾ ਬੰਦਾ, ਉਹਦੇ ਰਾਹੀਂ ਮਾਸਟਰ ਤਾਰਾ ਸਿੰਘ ਨੂੰ ਰਾਸ਼ਟਰਪਤੀ ਤੱਕ ਬਣਾਉਣ ਦੀ ਪੇਸ਼ਕਸ਼ ਕੀਤੀ ਗਈ ਕਿ ਤੁਸੀਂ ਪੰਜਾਬੀ ਸੂਬੇ ਦਾ ਖਿਆਲ ਛੱਡ ਦਿਓ, ਅਸੀਂ ਤੁਹਾਨੂੰ ਰਾਸ਼ਟਰਪਤੀ ਬਣਾਵਾਂਗੇ। ਪਰ ਜਦੋਂ ਉਹ ਨਹੀਂ ਮੰਨੇ ਫਿਰ ਉਹ ਦੂਸਰੀ ਤਰ੍ਹਾਂ ਸਾਡੇ ਨਾਲ ਪੇਸ਼ ਆਏ। ਉਹਨਾਂ ਨੇ ਉਦੋਂ ਤੱਕ ਕੈਰੋਂ ਸਰਕਾਰ ਜਿਹੜੀ ਹੈ, ਮਤਲਬ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀਗੀ ਔਰ ਕੈਰੋਂ ਉਹਦੇ ਵਿੱਚ ਮਿਨਿਸਟਰ ਸੀਗਾ ਜਾਂ ਤਗੜੀ ਪਾਵਰ 'ਤੇ ਸੀਗਾ। ਕੈਰੋਂ ਨੇ ਪੰਜਾਬੀ ਸੂਬਾ ਅੰਦੋਲਨ ਉਦੋਂ ਚੱਲ ਰਿਹਾ ਸੀਗਾ, ਉਹਦੇ ਉੱਤੇ ਸ਼ਰੇਆਮ ਡੰਡੇ ਮਰਵਾਏ, ਗੋਲੀਆਂ ਚਲਵਾਈਆਂ। ਜਿਹੜੇ ਬਠਿੰਡੇ ਜੇਲ੍ਹ ਦੇ ਵਿੱਚ ਅਕਾਲੀ ਆਗੂ ਜਿਹੜੇ ਕੈਦ ਸੀਗੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਹੀ ਗੋਲੀਆਂ ਨਾਲ ਮਰਵਾਇਆ ਗਿਆ। ਕਰਨਾਲ ਦੇ ਵਿੱਚ ਛੋਟੇ ਬੱਚੇ ਸੀਗੇ, ਸਿੱਖ ਬੱਚੇ, ਉਹਨਾਂ ਦਾ ਕਤਲ ਕਰਵਾ ਕੇ ਤੇ ਖੂਹ ਦੇ ਵਿੱਚ ਸੁਟਾ ਦਿੱਤੇ ਗਏ। ਇਹ ਹਾਲਤ ਕੀਤੀ ਇਸ ਬੰਦੇ ਨੇ ਆਪਣੇ ਪੰਜਾਬ ਨੂੰ ਪੰਜਾਬੀ ਸੂਬਾ ਮੰਗਣ ਵਾਲੇ ਅੰਦੋਲਨਕਾਰੀਆਂ ਦੇ ਨਾਲ। ਇਸ ਸਮੇਂ ਇੱਕ ਬਿਆਨ ਆਇਆ ਜੀ, ਬਿਆਨ ਆਇਆ ਜਿਹੜਾ ਗਵਰਨਰ ਜਨਰਲ ਬਾਅਦ ਚੋਂ ਬਣਿਆ, ਪਹਿਲਾ ਭਾਰਤੀ ਜਿਹੜਾ ਗਵਰਨਰ ਜਨਰਲ ਬਣਿਆ ਸੀ ਗੋਪਾਲ ਸੀ ਰਾਜਗੋਪਾਲਾਚਾਰੀਆ। ਉਹ ਲਾਰਡ ਮਾਊਂਟਬੈਟਨ ਤੋਂ ਬਾਅਦ ਗਵਰਨਰ ਜਨਰਲ ਬਣਿਆ। ਉਹਨੇ ਕੈਰੋਂ ਦੀ ਪੁਲਿਸ ਦੇ ਤਸ਼ੱਦਦ ਦੇਖ ਕੇ ਇੱਕ ਬਿਆਨ ਦਿੱਤਾ। ਉਹਨੇ ਕਿਹਾ ਕਿ ਇੰਨੀਆਂ ਗੋਲੀਆਂ ਤਾਂ ਅੰਗਰੇਜ਼ ਰਾਜ ਸਮੇਂ ਭਾਰਤੀਆਂ ਨੂੰ ਨਹੀਂ ਵੱਜੀਆਂ, ਜਿੰਨੀਆਂ ਗੋਲੀਆਂ ਕਹਿੰਦਾ ਵੀ ਸਿੱਖਾਂ ਨੂੰ ਪੰਜਾਬੀ ਸੂਬਾ ਮੰਗਣ ਤੇ ਕੈਰੋਂ ਸਰਕਾਰ ਨੇ ਮਾਰੀਆਂ ਨੇ। ਨਹਿਰੂ ਨੇ ਕੈਰੋਂ ਨੂੰ ਪੂਰੀ ਖੁੱਲ੍ਹ ਦਿੱਤੀ ਹੋਈ ਸੀਗੀ ਕਿ ਤੂੰ ਬਸ ਇਹ ਕਿਸੇ ਤਰ੍ਹਾਂ ਮਸਲਾ ਦਬਾਉਣਾ ਹੈ ਪੰਜਾਬੀ ਸੂਬੇ ਵਾਲਾ, ਜੋ ਮਰਜ਼ੀ ਕਰ। ਔਰ ਕੈਰੋਂ ਕਰਦਾ ਰਿਹਾ ਕਿ ਮੈਨੂੰ ਜੀ ਡਿਫੈਂਸ ਮਿਨਿਸਟਰ ਬਣਾ ਦੇਣਗੇ, ਤਾਂ ਕਰਕੇ ਇਹ ਸਾਰਾ ਖੇਲ ਚੱਲਦਾ ਰਿਹਾ। ਅਸਲ ਦੇ ਵਿੱਚ ਉਹ ਇਹਨੂੰ ਇਹ ਬਸ ਇਹੋ ਗੱਲ ਕਹਿ ਛੱਡਦਾ ਜੀ ਪੰਜਾਬ ਦਾ ਸ਼ੇਰ ਆ, ਪੰਜਾਬ ਦਾ ਸ਼ੇਰ ਆ, ਤੇ ਔਰ ਇਹ ਆ ਜਾਂਦਾ ਆਪਣੀ ਫੁਕਰੀਆਂ ਦੇ ਵਿੱਚ। ਇਹਦੇ ਭਾਣੇ ਇਹ ਸੀਗਾ ਕਿ ਮੈਨੂੰ ਡਿਫੈਂਸ ਮਿਨਿਸਟਰ ਬਣਾ ਦੇਗਾ, ਮੈਨੂੰ ਉਹ ਕਰ ਦੇਗਾ, ਪਰ ਨਹਿਰੂ ਨੇ ਇਹਨੂੰ ਕੱਖ ਨਹੀਂ ਦਿੱਤਾ, ਕੋਈ ਡਿਫੈਂਸ ਮਿਨਿਸਟਰ ਨਹੀਂ ਬਣਾਇਆ ਤੇ ਇੱਦਾਂ ਹੀ ਇਹਦਾ ਚੱਲਦਾ ਰਿਹਾ ਕੰਮ। ਉਸ ਤੋਂ ਬਾਅਦ ਇਸ ਨੇ ਕੀ ਕੀਤਾ ਕਿ ਪੰਜਾਬ ਦੇ ਵਿੱਚ ਜਦੋਂ ਇਲੈਕਸ਼ਨ ਹੋਣ ਲੱਗੀ ਆ, ਉਦੋਂ ਇਹਨੇ ਸਿੱਖ ਔਰ ਭਾਪੇ ਦਾ ਸਵਾਲ ਖੜ੍ਹਾ ਕਰ ਦਿੱਤਾ, ਜਾਂ ਕਹਿ ਲਓ ਕਿ ਜੱਟ ਔਰ ਭਾਪੇ ਦਾ ਸਵਾਲ ਖੜ੍ਹਾ ਕਰ ਦਿੱਤਾ। ਜੱਟ ਇਹ ਆਪਣੇ ਆਪ ਨੂੰ ਕਹਿੰਦਾ ਸੀ ਔਰ ਭਾਪਾ ਇਹਨੇ ਮਾਸਟਰ ਤਾਰਾ ਸਿੰਘ ਨੂੰ ਕਿਹਾ। ਇਸ ਗੱਲ ਦਾ ਇੰਨਾ ਪ੍ਰਚਾਰ ਕੀਤਾ ਗਿਆ। ਗੱਲ ਕੀ ਸੀਗੀ ਕਿ ਪ੍ਰਚਾਰ ਕੀ ਕੀਤਾ ਗਿਆ ਕਿ ਪੰਜਾਬ ਦੇ ਵਿੱਚ maharaja ranjit singh ਤੋਂ ਬਾਅਦ ਪਹਿਲੀ ਵਾਰ ਇੱਕ ਜੱਟ ਸਿੱਖ ਦੇ ਹੱਥ ਕਮਾਂਡ ਆਉਣ ਲੱਗੀ ਹੈ, ਤੁਸੀਂ ਭਾਪੇ ਨੂੰ ਨਕਾਰ ਦਿਓ ਔਰ ਜੱਟ ਨੂੰ ਮੁੱਖ ਮੰਤਰੀ ਬਣਾਓ, ਫਿਰ ਦੇਖੋ ਮੈਂ ਕੀ ਕਰਦਾ।
ਨਹੀਂ, ਮੁੱਖ ਮੰਤਰੀ ਨਹੀਂ ਬਣਾਓ, ਜੱਟ ਨੂੰ ਐਮਪੀ ਬਣਾਓ, ਮੁੱਖ ਮੰਤਰੀ ਤਾਂ ਬਾਅਦ 'ਚ ਬਣਿਆ, ਐਮਪੀ ਬਣਾਓ ਤੇ ਫਿਰ ਦੇਖੋ ਮੈਂ ਪੰਜਾਬ ਨੂੰ ਕੀ ਲੈ ਕੇ ਦਿੰਦਾ ਹੈ ਸੈਂਟਰ ਗੌਰਮੈਂਟ ਕੋਲੋਂ। ਔਰ ਲੋਕ ਵੀ ਉਹਦੇ ਝਾਂਸੇ ਦੇ ਵਿੱਚ ਆ ਗਏ। ਉਹਨਾਂ ਨੇ ਮਾਸਟਰ ਤਾਰਾ ਸਿੰਘ ਨੂੰ ਜਿਹੜਾ ਵੋਟ ਨਹੀਂ ਪਾਈ, ਐਮਪੀ ਬਣ ਗਿਆ। ਐਮਪੀ ਬਣ ਕੇ ਜਦੋਂ ਉਹ ਨਹਿਰੂ ਨੇ ਦੇਖ ਲਿਆ ਕਿ ਠੀਕ ਹੈ, ਹੁਣ ਮਾਸਟਰ ਤਾਰਾ ਸਿੰਘ ਜਿਹੜਾ ਉਹ ਸੰਭਾਲਿਆ ਗਿਆ, ਉਹਦਾ ਸਿਆਸੀ ਜੀਵਨ ਖਤਮ ਹੋ ਗਿਆ। ਜਦੋਂ ਇਹਨੇ ਜਾ ਕੇ ਡਿਫੈਂਸ ਮਿਨਿਸਟਰ ਦੀ ਮੰਗ ਕੀਤੀ ਤੇ ਪੈਰ ਦੇ ਉੱਤੇ ਨਹਿਰੂ ਮੁੱਕਰ ਗਿਆ। ਨਹਿਰੂ ਅਜਿਹਾ ਮੁੱਕਰਿਆ ਕਿ ਪੰਜ ਦਿਨ ਲਗਾਤਾਰ ਪ੍ਰਤਾਪ ਸਿੰਘ ਕੈਰੋਂ ਔਰ ਇੱਕ ਮੈਂਬਰ ਪਾਰਲੀਮੈਂਟ ਰਘਬੀਰ ਸਿੰਘ ਜਿਹੜਾ ਹੈ, ਇਹ ਉਹ ਜਿਹੜੀ ਤੀਸ ਹਜ਼ਾਰੀ ਅਦਾਲਤ ਹੈ, ਉਸ ਜਗ੍ਹਾ ਤੇ ਬੈਠ ਕੇ ਪੰਜ ਦਿਨ ਲਗਾਤਾਰ ਟਾਈਮ ਮੰਗਦੇ ਰਹੇ ਨਹਿਰੂ ਕੋਲੋਂ ਮਿਲਣ ਦੇ ਲਈ। ਲੇਲੜੀਆਂ ਕੱਢਦੇ ਰਹੇ, ਟੈਲੀਫੋਨ ਕਰਦੇ ਰਹੇ, ਪਰ ਨਾ ਤਾਂ ਅਗਲਿਆਂ ਨੇ ਟੈਲੀਫੋਨ ਚੁੱਕਿਆ ਤੇ ਨਾ ਮੁੜ ਕੇ ਕੋਈ ਇਹਦੀ ਗੱਲ ਸੁਣੀ ਔਰ ਧੱਕੇ ਮਾਰ ਕੇ ਕੱਢਿਆ ਇਹਨੂੰ ਉੱਥੋਂ। ਅਖੀਰ ਪੰਜਾਂ ਦਿਨਾਂ ਬਾਅਦ ਰਘਬੀਰ ਸਿੰਘ ਨੇ ਇਹਨੂੰ ਕਿਹਾ ਕਿ ਉੱਠ ਬਈ ਚੱਲੀਏ, ਇੱਥੇ ਹੁਣ ਤੇਰੇ ਕਿਸੇ ਨੇ ਨਹੀਂ ਸੁਣਨੀ, ਤੇ ਰੋਂਦਾ ਕੁਰਲਾਉਂਦਾ ਇਹ ਵਾਪਸ ਆਇਆ ਉੱਥੋਂ। ਜਿਸ ਹਵਾਲੇ ਨਾਲ ਮਤਲਬ ਮੈਂ ਇਹ ਲੇਖ ਵੇਖਿਆ ਜਾਂ ਤੁਹਾਨੂੰ ਦੱਸਿਆ ਸੀ ਰੋਜ਼ਾਨਾ ਸਪੋਕਸਮੈਨ ਦੇ ਰਿਪੋਰਟਰ ਦੇ ਹਿਸਾਬ ਨਾਲ, ਜਿਹਦੇ ਘਰ ਦੇ ਵਿੱਚ ਉਹਦੇ ਪਿਤਾ ਜੀ ਦੇ ਨਾਲ ਠਹਿਰਿਆ ਸੀਗਾ। ਰਿਪੋਰਟਰ ਨੇ ਦੱਸਿਆ ਕਿ ਦਿੱਲੀ ਤੋਂ ਵਾਪਸ ਆ ਕੇ ਇਹ ਸਿੱਧਾ ਸਾਡੇ ਘਰ ਆਇਆ। ਘਰ ਆ ਕੇ ਮੇਰੇ ਪਿਤਾ ਜੀ ਦੇ ਨਾਲ ਮੇਰੇ ਉਹਨਾਂ ਦੇ ਕਮਰੇ ਦੇ ਵਿੱਚ ਗਿਆ ਔਰ ਕਹਿੰਦਾ ਕਿ ਪ੍ਰਤਾਪ ਸਿੰਘ ਕੈਰੋਂ ਨੂੰ ਮੈਂ ਆਪਣੇ ਪਿਤਾ ਦੇ ਗਲ ਲੱਗ ਕੇ ਬੱਚਿਆਂ ਵਾਂਗੂ ਰੋਂਦਿਆਂ ਵੇਖਿਆ, ਨਹਿਰੂ ਨੂੰ ਬੁਰਾ ਭਲਾ ਕਹਿੰਦਾ ਦੇਖਿਆ ਔਰ ਇਹਦੇ ਮੂੰਹੋਂ ਉਹ ਸਾਰੇ ਗੁਨਾਹ ਮੈਂ ਆਪਣੇ ਕੰਨੀਂ ਸੁਣੇ ਜਿਹੜੇ ਕਿ ਇਹਨੇ ਲੋਕਾਂ ਦੇ ਉੱਤੇ ਕੀਤੇ ਸੀਗੇ ਕਿ ਮੈਂ ਨਹਿਰੂ ਦੇ ਲਈ ਆਪਣਾ ਪੰਜਾਬ ਦਾ ਬੇੜਾ ਗਰਕ ਕੀਤਾ, ਮੈਂ ਨਹਿਰੂ ਦੇ ਲਈ ਮਾਸਟਰ ਤਾਰਾ ਸਿੰਘ ਨੂੰ ਬੁਰਾ ਭਲਾ ਕੀਤਾ, ਮੈਂ ਪੰਜਾਬ ਦੇ ਲਈ ਪਾਣੀ ਨਹੀਂ ਮੰਗੇ, ਪਾਣੀ ਛੱਡ ਦਿੱਤੇ, ਪਰ ਲਾਸਟ ਮੈਨੂੰ ਨਹਿਰੂ ਨੇ ਕੁਛ ਨਹੀਂ ਦਿੱਤਾ। ਮਿਲਣਾ ਇਹਨੂੰ ਕੀ ਚਾਹੀਦਾ ਸੀਗਾ ਜੀ, ਉਹ ਹੁਣ ਤੁਸੀਂ ਸਾਰੇ ਜੀ ਕਮੈਂਟਾਂ ਦੇ ਵਿੱਚ ਦੱਸਿਓ ਕਿ ਇਹੋ ਜਿਹੇ ਬੰਦੇ ਨੂੰ ਕੀ ਮਿਲਣਾ ਚਾਹੀਦਾ ਹੈ। ਜਦੋਂ ਇਹ ਕਈ ਦਿਨਾਂ ਬਾਅਦ ਜਲੀਲ ਹੋ ਕੇ ਵਾਪਸ ਮੁੜੇ ਨੇ ਤੇ ਵਾਪਸ ਆਉਂਦਿਆਂ ਹੀ ਇਹਨੂੰ ਜੀਟੀ ਰੋਡ ਤੇ ਨਿਪਟਾ ਦਿੱਤਾ ਗਿਆ ਦਿੱਲੀ ਦੇ ਇਸ਼ਾਰੇ ਤੇ। ਸੋਨੀਪਤ ਦੇ ਪਿੰਡ ਰਸੋਈ ਦੇ ਕੋਲ ਚਾਰ ਬੰਦਿਆਂ ਨੇ ਇਹਦੀ ਗੱਡੀ ਖਿਲਾਰੀ ਔਰ ਖਿਲਾਰ ਕੇ ਗੋਲੀਆਂ ਮਾਰ ਕੇ ਇਹਦਾ ਕਤਲ ਕਰ ਦਿੱਤਾ ਗਿਆ।
ਮਾੜੇ ਕੰਮਾਂ ਦਾ ਮਾੜਾ ਨਤੀਜਾ, ਜਿਹੜਾ ਬੰਦਾ ਜਿਸ ਮਿੱਟੀ ਦਾ ਖਾਧਾ ਉਹਦਾ ਨਹੀਂ ਬਣਿਆ ਤੇ ਸਾਡਾ ਤੇ ਇਹਨੇ ਬਣਨਾ ਹੀ ਕੀ ਸੀਗਾ। ਠੀਕ ਹੈ, ਇਹਨੇ ਪੰਜਾਬ ਲਈ ਵਧੀਆ ਕੰਮ ਕੀਤੇ ਪਹਿਲਾਂ, ਜਿਹੜੀਆਂ ਯੂਨੀਵਰਸਿਟੀਆਂ ਬਣਾਈਆਂ, ਸੜਕਾਂ ਬਣਾਈਆਂ, ਜਾਂ ਪੰਜਾਬ 'ਚ ਬਿਜਲੀ ਇਹਨੇ ਦਿੱਤੀ, ਜਾਂ ਪੰਜਾਬ ਦੇ ਕਦਾ ਉਹ ਫਰੀਦਾਬਾਦ ਦੇ ਵਿੱਚ ਉਦਯੋਗਿਕ ਹੱਬ ਜਿਹੜੀ ਆ ਉਹ ਖੜ੍ਹੀ ਕੀਤੀ। ਪਰ ਉਹ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਉਹ ਇਹਦਾ ਲਾਲਚ ਸੀਗਾ ਕਿ ਠੀਕ ਹੈ ਜੀ, ਮੈਂ ਪੰਜਾਬ ਦੇ ਲਈ ਪਹਿਲਾਂ ਪਹਿਲਾਂ ਆਹ ਕੰਮ ਕਰਾਂਗਾ ਔਰ ਬਾਅਦ 'ਚੋਂ ਮੈਂ ਮਿਨਿਸਟਰ, ਡਿਫੈਂਸ ਮਿਨਿਸਟਰ ਬਣਾਂਗਾ ਜਾਂ ਪੰਜਾਬ ਦਾ ਮੁੱਖ ਮੰਤਰੀ ਬਣਾਂਗਾ। ਪਹਿਲਾਂ ਤਾਂ ਚੰਗੇ ਕੰਮ ਕਰ ਦਿੱਤੇ, ਪਰ ਉਸ ਤੋਂ ਬਾਅਦ ਜੋ ਇਹ ਕੁਛ ਇਸ ਬੰਦੇ ਨੇ ਪੰਜਾਬ ਦੇ ਲਈ ਕੀਤਾ ਉਹ ਤੇ ਅਸੀਂ ਅੱਜ ਤੱਕ ਭੁਗਤ ਰਹੇ ਹਾਂ। ਨਾ ਸਾਨੂੰ ਸਾਡੀ ਅੱਜ ਤੱਕ ਰਾਜਧਾਨੀ ਮਿਲੀ, ਨਾ ਸਾਨੂੰ ਸਾਡਾ ਅੱਜ ਤੱਕ ਪਾਣੀਆਂ ਦਾ ਮੁੱਲ ਮਿਲਿਆ ਔਰ ਨਾ ਹੀ ਕੁਛ ਹੋਰ। ਇਹੋ ਜਿਹੇ ਬੰਦੇ ਨੂੰ ਯਾਦ ਕਰਨਾ ਨਾ ਕਰਨਾ ਇੱਕ ਬਰਾਬਰ ਹੈ। ਮੈਂ ਕੋਸ਼ਿਸ਼ ਕੀਤੀ ਕਿ ਜਿਹੜੇ ਇਹਨੇ ਚੰਗੇ ਕੰਮ ਕੀਤੇ ਉਹ ਵੀ ਤੁਹਾਡੇ ਸਾਹਮਣੇ ਰੱਖੇ, ਜੋ ਇਹਨੇ ਮਾੜੇ ਕੰਮ ਕੀਤੇ ਉਹ ਵੀ ਤੁਹਾਡੇ ਸਾਹਮਣੇ ਰੱਖੇ। ਤੁਸੀਂ ਕਮੈਂਟਾਂ ਦੇ ਵਿੱਚ ਮੇਰਾ ਵੀਰ ਜ਼ਰੂਰ ਦੱਸੋ ਕਿ ਪ੍ਰਤਾਪ ਸਿੰਘ ਕੈਰੋਂ ਕਿਹੋ ਜਿਹਾ ਲੀਡਰ ਸੀ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।